ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਨਾਨਕ ਫਿੱਕੈ ਬੋਲਿਐ, ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ। ਫਿੱਕਾ ਦਰਗਾਹ ਸੱਟੀਐ, ਮੂੰਹ ਥੁੱਕਾਂ ਫਿੱਕੇ ਪਾਏ। ਫਿੱਕਾ ਮੂਰਖ ਆਖੀਐ, ਪਾ ਨ ਲਹੈ ਸਜ਼ਾਏ। ਮਹਿਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। 68 ਤੀਰਥ ਜੇ ਨਾਵੇਂ, ਉਤਰੈ ਨਾਹੀ ਮੈਲ। ਜਿਨ ਪਟ ਅੰਦਰ ਬਾਹਿਰ ਗੁੱਦੜ, ਤੇ ਭਲੇ ਸੰਸਾਰ। ਤਿਨ ਨੇਹ ਲੱਗਾ ਰੱਬ ਸੇਤੀ, ਦੇਖ ਨਹੀਂ ਵਿਚਾਰ। ਰੰਗ ਹੱਸੇ ਰੰਗ ਰੋਵੇ, ਚੁੱਪੀ ਕਰ ਜਾਹੇ। ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਇ। ਦਰਵਾਟ ਉਪਰ ਖਰਚ ਮੰਗਾ, ਜਬੈ ਦੇ ਤਾਂ ਖਾਹੇ। ਦੀਵਾਨ ਏਕੋ ਕਲਮ ਏਕਾ, ਹਮਾ ਤੁਮਾ ਮੇਲ। ਦਰ ਲੇ ਲੇਖਾ ਪੀੜ ਛੁਟੈ, ਨਾਨਕਾ ਜਿਉ ਤੇਲ। ਪਉੜੀ। ਆਪੇ ਹੀ ਕਰਣਾ ਕੀਓ, ਕਲ ਆਪੇ ਹੀ ਤੈਂ ਧਾਰੀਐ। ਦੇਖੇ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀਅ ਪ੍ਰਾਣ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਆਪਣ ਹੱਥੀਂ ਆਪਣਾ, ਆਪੇ ਹੀ ਕਾਜ ਸਵਾਰੀਐ। ਆਪਣ ਹੱਥੀਂ ਆਪਣਾ, ਆਪੇ ਹੀ ਕਾਜ ਸਵਾਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ। ਨਾਨਕ ਫਿੱਕੈ ਬੋਲਿਐ, ਤਨ ਮਨ ਫਿੱਕਾ ਹੋਏ। ਅਗਰ ਹਮੇਸ਼ਾ ਇਨਸਾਨ ਫਿੱਕੀ ਬੋਲੀ, ਰੁੱਖੀ ਬੋਲੀ ਬੋਲਦਾ ਰਵੇ, ਲੋਕਾਂ ਨਾਲ ਬਾਤਚੀਤ ਕਰਦਿਆਂ ਪਿਆਰ ਭਰੀ ਬੋਲੀ, ਨਿਮਰਤਾ ਵਾਲੀ ਬੋਲੀ ਨਾ ਅਪਣਾਵੇ, ਰੁੱਖੇ ਬੋਲ ਬੋਲੇ, ਹਰ ਕਿਸੇ ਨੂੰ ਬੇਇੱਜ਼ਤੀ ਕਰੇ, ਹਰ ਕਿਸੇ ਨਾਲ ਲੜਾਈ ਝਗੜਾ, ਹਰ ਵੇਲੇ ਰੁੱਖੇ ਸੁੱਖੇ ਬੋਲ ਹੀ ਬੋਲਦਾ ਰਵੇ, ਉਸ ਇਨਸਾਨ ਦਾ ਤਨ ਮਨ ਫਿੱਕਾ ਹੋ ਜਾਂਦਾ ਹੈ। ਭਾਵ ਉਹਦੇ ਤਨ ਵਿੱਚ ਵੀ ਉਹ ਆਤਮਿਕ ਰਸ ਨਹੀਂ ਰਹਿੰਦਾ, ਉਹਦੇ ਮਨ ਵਿੱਚ ਵੀ ਆਤਮਿਕ ਰਸ ਨਹੀਂ ਰਹਿੰਦਾ। ਮਿਠਾਸ, ਨਿਮਰਤਾ, ਇਹ ਆਤਮਿਕ ਗੁਣ ਉਹਦੇ 'ਚ ਅਲੋਪ ਹੋ ਕੇ ਮਾਨੋ ਇੱਕ ਸੁੱਕੇ ਕਾਠ ਵਰਗਾ ਹੋ ਜਾਂਦਾ ਹੈ, ਸੁੱਕੇ ਰੁੱਖ ਵਰਗਾ ਹੋ ਜਾਂਦਾ ਹੈ, ਰੁੱਖਾ ਸੁੱਕਾ ਜੀਵਨ ਹੋ ਜਾਂਦਾ ਹੈ। ਉਹਦੇ ਅੰਦਰ ਆਤਮਿਕ ਰਸ ਪੈਦਾ ਨਹੀਂ ਹੁੰਦਾ, ਆਤਮਿਕ ਆਨੰਦ ਉਹਨੂੰ ਉਪਲਬਧ ਨਹੀਂ ਹੁੰਦਾ। ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ। ਉਸ ਫਿੱਕੇ ਸੁਭਾਅ ਵਾਲੇ ਬੰਦੇ ਨੂੰ, ਰੁੱਖੇ ਬੋਲ ਬੋਲਣ ਵਾਲੇ ਬੰਦੇ ਨੂੰ ਲੋਕ ਰੁੱਖਾ ਸੁੱਕਾ ਹੀ ਕਹਿਣਾ ਸ਼ੁਰੂ ਹੋ ਜਾਂਦੇ ਨੇ। ਐਸਾ ਹੀ ਉਸਦਾ ਨਾਂ ਪੈ ਜਾਂਦਾ ਕਿ ਛੱਡੋ ਜੀ, ਇਹ ਬੰਦਾ ਇਹੋ ਜਿਹਾ ਹੀ ਹੈ, ਇਹਨੂੰ ਬੋਲਣ ਦਾ ਚੱਜ ਨਹੀਂ ਹੈ, ਇਹ ਬੜੇ ਰੁੱਖੇ ਬੋਲ ਬੋਲਦਾ, ਭੈੜੇ ਬੋਲ ਬੋਲਦਾ, ਇਹਨੂੰ ਬੋਲਣ ਦਾ ਚੱਜ ਨਹੀਂ। ਇਸ ਤਰ੍ਹਾਂ ਦੀ ਉਸ ਦੀ ਮਸ਼ਹੂਰੀ ਹੋ ਜਾਂਦੀ ਹੈ ਸਾਰੇ ਪਾਸੇ। ਫਿੱਕਾ ਦਰਗਾਹ ਸੱਟੀਐ, ਮੂੰਹ ਥੁੱਕਾਂ ਫਿੱਕੇ ਪਾਹੇ। ਪ੍ਰਭੂ ਦੀ ਦਰਗਾਹ ਵਿੱਚ, ਭਾਵ ਵਾਹਿਗੁਰੂ ਦੀ ਮਿਹਰ ਭਰੀ ਨਜ਼ਰ ਦੇ ਇਹ ਪਾਤਰ ਨਹੀਂ ਬਣਦਾ। ਪ੍ਰਭੂ ਦੀ ਨਿਗਾਹ ਵਿੱਚ ਉੱਥੇ ਵੀ ਇਹ ਧੱਕੇ ਮਾਰ ਕੇ ਕੱਢ ਦਿੱਤਾ ਜਾਂਦਾ। ਭਾਵ ਪ੍ਰਭੂ ਦੀ ਜੋ ਗ੍ਰੇਸ ਆਫ ਗਾਡ ਹੈ, ਪ੍ਰਭੂ ਦੀ ਜੋ ਮਿਹਰਾਂ ਨੇ, ਪ੍ਰਸਾਦ ਹੈ, ਉਸ ਦੀ ਇਸ ਨੂੰ ਪ੍ਰਾਪਤੀ ਨਹੀਂ ਹੁੰਦੀ। ਮੂੰਹ ਥੁੱਕਾਂ ਫਿੱਕੇ ਪਾਏ, ਮਾਨਵ ਦੇ ਮੂੰਹ ਤੇ ਥੁੱਕਾਂ ਪੈਂਦੀਆਂ ਨੇ, ਥਾਂ ਥਾਂ ਇਹਦੀ ਬੇਇੱਜ਼ਤੀ ਹੁੰਦੀ ਰਹਿੰਦੀ ਹਮੇਸ਼ਾ ਕਿ ਜਿੱਥੇ ਕਿਤੇ ਰੁੱਖਾ ਬੋਲਦਾ ਹੈ ਤੇ ਕੋਈ ਇਸ ਦੀ ਗੱਲ ਨੂੰ ਪ੍ਰਵਾਨ ਨਹੀਂ ਕਰਦਾ, ਇਹਦਾ ਸਤਿਕਾਰ ਕੋਈ ਨਹੀਂ ਕਰਦਾ, ਹਰ ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦਾ ਆਪਣੀ। ਫਿੱਕਾ ਮੂਰਖ ਆਖੀਐ, ਪਾਨਾ ਲਹੈ ਸਜ਼ਾਏ। ਪਾਨਾ ਮੈਨੇ ਜੁੱਤੀਆਂ। ਫਿੱਕਾ ਬੰਦਾ ਜਿਹੜਾ ਹੈ, ਉਹ ਮੂਰਖ ਸਮਝਿਆ ਜਾਂਦਾ ਹੈ ਔਰ ਉਸ ਨੂੰ ਹਰ ਥਾਂ ਤੇ ਜੁੱਤੀਆਂ ਦੀ ਸਜ਼ਾ, ਭਾਵ ਉਹ ਬਹੁਤ ਨਮੋਸ਼ੀ ਝੱਲਦਾ ਹੈ, ਬੜੀ ਖੋਹਰੇ ਲਫ਼ਜ਼ਾਂ ਵਾਲੀ ਬੇਇੱਜ਼ਤੀ ਉਸ ਨੂੰ ਝੱਲਣੀ ਪੈਂਦੀ ਹੈ, ਕਿਉਂਕਿ ਉਹਦਾ ਆਪਣਾ ਬੋਲ ਜਿਹੜਾ ਹੈ ਉਹ ਖੋਹਰਾ ਹੁੰਦਾ ਤੇ ਖੋਹਰੇ ਨੂੰ ਅਗਲਾ ਵੀ ਖੋਹਰੇ ਹੀ ਜਵਾਬ ਦਿੰਦਾ ਹੈ। ਤੋ ਇਤਨੇ ਫਿੱਕੇ ਬੋਲ ਤੋਂ ਖਾਲੀ ਮੂੰਹ ਦਾ ਫਿੱਕਾ ਬੋਲਣਾ ਹੀ ਨਹੀਂ, ਰੁੱਖੇ ਬੋਲ ਬੋਲਣਾ ਹੀ ਨਹੀਂ ਅਸੀਂ ਗਿਣ ਸਕਾਂਗੇ। ਅਸੀਂ ਇਹ ਵੀ ਮਨ ਵਿੱਚ ਰੱਖੀਏ ਕਿ ਫਿੱਕੇ ਬੋਲਾਂ ਤੋਂ ਭਾਵ ਇਹ ਵੀ ਲਿਆ ਜਾ ਸਕਦਾ ਹੈ ਕਿ ਉਹ ਬੋਲ ਜਿਨ੍ਹਾਂ ਵਿੱਚ ਕੋਈ ਪ੍ਰਭੂ ਦੇ ਗੁਣਗਾਨ ਨਾ ਹੋਵੇ, ਰੱਬ ਦੀ ਸਿਫਤ ਸਲਾਹ ਨਾ ਹੋਵੇ, ਕੇਵਲ ਦੁਨੀਆਦਾਰੀ ਦੇ ਬੋਲ, ਸਿਆਸੀ ਗੱਲਾਂ ਕਰੀ ਜਾਈਏ, ਇੱਧਰ ਉੱਧਰ ਦੀ ਗੱਲਾਂ ਕਰੀ ਜਾਈਏ, ਕੱਪੜੇ ਲੱਤੇ, ਘਰ ਕੋਠੀਆਂ, ਜ਼ਮੀਨਾਂ ਬਾੜੀਆਂ, ਮੋਹ ਮਾਇਆ ਦੀਆਂ ਗੱਲਾਂ ਹੀ ਹਰ ਵੇਲੇ ਬੰਦਾ ਕਰਦਾ ਰਵੇ, ਤੇ ਇਹ ਸਭ ਫਿੱਕੇ ਹੀ ਬੋਲ ਨੇ, ਕਿਉਂਕਿ ਇਹ ਤੋੜ ਨਿਭਣ ਵਾਲੇ ਨਹੀਂ। ਇਹਨਾਂ 'ਚ ਕੋਈ ਵੀ ਚੀਜ਼ ਐਸੀ ਨਹੀਂ ਜਿਹਦਾ ਸਦੀਵੀ ਸਾਥ ਹੋਵੇ। ਤੋ ਇਹ ਬੇਸਵਾਦੀਆਂ ਗੱਲਾਂ ਜਿਨ੍ਹਾਂ ਦਾ ਆਤਮਿਕ ਜੀਵਨ ਵਿੱਚ ਕੋਈ ਰਸ ਨਹੀਂ, ਕੋਈ ਆਨੰਦ ਨਹੀਂ ਪੈਦਾ ਹੋ ਸਕਦਾ ਮੋਹ ਮਾਇਆ ਵਾਲੀਆਂ ਗੱਲਾਂ ਨਾਲ, ਤੋ ਐਵੇਂ ਬੇਮਤਲਬ ਦੀਆਂ ਗੱਲਾਂ ਕਰੀ ਜਾਣੀਆਂ, ਇਹ ਵੀ ਇੱਕ ਫਿੱਕੇ ਬੋਲ ਹੀ ਨੇ ਸਮਝੋ, ਬੇਰਸੇ ਬੋਲ ਨੇ ਜਿਨ੍ਹਾਂ 'ਚੋਂ ਕੋਈ ਆਤਮਿਕ ਰਸ ਪੈਦਾ ਨਹੀਂ ਹੋ ਸਕਦਾ। ਤੋ ਗੁਰੂ ਦੀਆਂ ਗੱਲਾਂ ਕਰਨੀਆਂ, ਧਰਮ ਦੀਆਂ ਗੱਲਾਂ ਕਰਨੀਆਂ, ਨਾਮ ਬਾਣੀ ਦੀਆਂ ਗੱਲਾਂ ਕਰਨੀਆਂ, ਆਤਮਿਕ ਜੀਵਨ ਦੀਆਂ ਗੱਲਾਂ ਕਰਨੀਆਂ, ਇਹ ਨੇ ਮਿੱਠੇ ਬੋਲ, ਇਹ ਨੇ ਚੰਗੇ ਬੋਲ, ਜਿਹੜੇ ਇਨਸਾਨ ਦੇ ਅੰਦਰ ਰਸ ਆਨੰਦ ਪੈਦਾ ਕਰ ਸਕਦੀਆਂ ਨੇ, ਤਨ ਮਨ ਫਿੱਕਾ ਹੋਣ ਤੋਂ ਬਚਾ ਸਕਦੀਆਂ ਨੇ। ਮਹਿਲਾ ਪਹਿਲਾ। ਅੰਦਰੂੰ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ। ਜਿਹੜੇ ਬੰਦੇ ਅੰਦਰੋਂ ਤੋਂ ਝੂਠੇ ਨੇ, ਕੂੜੇ ਨੇ, ਉਹਨਾਂ ਦੇ ਅੰਦਰ ਰੁੱਖਾਪਨ ਹੈ, ਬਾਹਰ ਪੈਜ, ਪਰ ਬਾਹਰ ਦੁਨੀਆ ਵਿੱਚ ਉਹਨਾਂ ਨੇ ਆਪਣੀ ਝੂਠੀ ਮੂਠੀ ਇੱਜ਼ਤ ਬਣਾ ਕੇ ਰੱਖੀ ਹੋਈ ਹੈ, ਕੋਈ ਧਨ ਦੌਲਤ ਦੇ ਆਸਰੇ ਜਾਂ ਕਿਸੇ ਉੱਚੇ ਅਹੁਦਿਆਂ ਦੇ ਆਸਰੇ। ਦੁਨੀਆ ਅੰਦਰ ਫੈਲ, ਦੁਨੀਆ ਅੰਦਰ ਬੜਾ ਵਿਖਾਵੇ ਦੇ ਮਾਤਰ, ਵਿਖਾਵੇ ਦੇਖਣ ਵਿੱਚ, ਯਾਨੀ ਬੈਰੂਨੀ ਤੌਰ ਤੇ ਉਹ ਆਪਣੇ ਆਪ ਨੂੰ ਭਲਾ ਅਖਵਾਉਂਦੇ ਨੇ, ਚੰਗਾ ਅਖਵਾਉਂਦੇ ਨੇ, ਦੁਨੀਆ ਵਿੱਚ ਮਾਨ ਸਤਿਕਾਰ ਝੂਠਾ ਉਹਨਾਂ ਬਣਾ ਕੇ ਰੱਖਿਆ, ਪਰ ਹੈ ਅੰਦਰੋਂ ਉਹ ਕੂੜੇ ਨੇ, ਇੱਜ਼ਤ ਦੇ ਕਾਬਲ ਨਹੀਂ ਹਨ। ਐਸੇ ਉਹਨਾਂ ਦੇ ਗੁਣ ਨਹੀਂ ਕਿ ਕੋਈ ਉਹਨਾਂ ਨੂੰ ਇੱਜ਼ਤ ਦੇਵੇ। ਉਹੋ ਜਿਹੇ ਬੰਦੇ 68 ਤੀਰਥ ਜੇ ਨਾਵੇਂ ਉਤਰੈ ਨਹੀਂ ਮੈਲ। ਅਗਰ ਬੰਦਾ ਇਹੋ ਜਿਹਾ ਪਖੰਡੀ, ਅੰਦਰੋਂ ਕੁਝ ਤੇ ਬਾਹਰੋਂ ਕੁਝ, ਜਿਨ ਮਨ ਹੋਰ ਮੁਖ ਹੋਰ ਤੇ ਸੇ ਕਾਂਢੇ ਕੱਚਿਆ। ਉਹ ਕੱਚੇ ਗਿਣੇ ਜਾਂਦੇ ਨੇ। ਫਰੀਦ ਜੀ ਕਹਿੰਦੇ ਨੇ ਉਹ ਸੱਚੇ ਉੱਚੇ ਜੀਵਨ ਵਾਲੇ ਨਹੀਂ ਹਨ, ਪੱਕੇ ਜੀਵਨ ਵਾਲੇ ਨਹੀਂ ਹਨ। ਇਹੋ ਜਿਹੇ ਬੰਦੇ ਜੇ 68 ਤੀਰਥ ਜੇ ਨਹਾਵੇਂ, ਜੇ 68 ਤੀਰਥਾਂ ਤੇ ਵੀ ਨਹਾਉਂਦੇ ਫਿਰਨ, 8 60 ਮੈਨੇ 60 ਤੇ 8, ਉਹ 68 ਤੀਰਥਾਂ ਤੇ ਵੀ ਨਹਾਉਂਦੇ ਫਿਰਨ, ਉਤਰੈ ਨਹੀਂ ਮੈਲ। ਉਹਨਾਂ ਦੀ ਇਹ ਕਠੋਰਤਾ ਵਾਲੀ ਮੈਲ, ਅੰਦਰੋਂ ਝੂਠ ਵਾਲੀ ਮੈਲ, ਵਿਕਾਰਾਂ ਵਾਲੀ ਮੈਲ, ਰੁੱਖੇਪਨ ਵਾਲੀ ਮੈਲ ਅੰਦਰੋਂ ਉਤਰਦੀ ਨਹੀਂ, ਇਹ ਔਗਣ ਉਹਨਾਂ ਦੇ ਮੁੱਕਦੇ ਨਹੀਂ।
ਜਿਨ ਪਟ ਅੰਦਰ ਬਾਹਿਰ ਗੁੱਦੜ ਤੇ ਭਲੇ ਸੰਸਾਰ। ਇੱਥੇ ਇੱਕ ਚੀਜ਼ ਹੋਰ ਗੁਰੂ ਜੀ ਸਪਸ਼ਟ ਕਰਦੇ ਨੇ ਕਿ ਮਿੱਠੇ ਬੋਲ ਹੋਣੇ ਚਾਹੀਦੇ ਨੇ, ਨਿਮਰਤਾ ਵਾਲੀ ਬੋਲੀ ਹੋਣੀ ਚਾਹੀਦੀ, ਲੇਕਿਨ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਅੰਦਰੋਂ ਕਠੋਰ ਹੈ ਤੇ ਬਾਹਰੋਂ ਨਿਮਰਤਾ ਵਾਲੀ ਬੋਲੀ ਹੈ, ਗੱਲ ਉਹ ਵੀ ਨਹੀਂ ਬਣਦੀ। ਕਿਉਂਕਿ ਅੰਦਰ ਪਵਿੱਤਰ ਚਾਹੀਦਾ, ਮਨ ਕਰਕੇ ਨਿਮਰਤਾ ਹੋਣੀ ਚਾਹੀਦੀ ਹੈ। ਮਿਠਾਸ ਵਾਲੀ ਜ਼ੁਬਾਨ ਜਿਹੜੀ ਹੈ, ਮਨ ਕਰਕੇ ਹੋਣੀ ਚਾਹੀਦੀ ਹੈ, ਮਨ ਆਤਮਾ ਕਰਕੇ, ਕਿਸੇ ਦਾ ਸਤਿਕਾਰ ਦਿਲ 'ਚ ਰੱਖ ਕੇ ਹੋਣੀ ਚਾਹੀਦੀ ਹੈ। ਐਵੇਂ ਕਿਸੇ ਨੂੰ ਠੱਗਣ ਵਾਸਤੇ ਅਗਰ ਮਿੱਠੇ ਬੋਲ ਬੋਲੇ ਜਾਣ, ਚਲਾਕੀ ਵਾਲੇ ਬੋਲ ਬੋਲੇ ਜਾਣ। ਬਿਜ਼ਨਸਮੈਨ ਵੀ ਕਈ ਦਫਾ ਆਪਣੇ ਗਾਹਕ ਨਾਲ ਬੜੇ ਮਿੱਠੇ ਬੋਲ ਬੋਲਦਾ, ਚਾਹ ਪਾਣੀ ਵੀ ਪੁੱਛਦਾ ਹੈ, ਪਰ ਉਹਦੀ ਕੋਈ ਰਿਸ਼ਤੇਦਾਰੀ ਨਹੀਂ ਗੰਢਦਾ ਉਹ। ਉਹਨੇ ਉਹ ਸਾਰਾ ਖਰਚਾ ਪਰਚਾ ਮੁੜ ਕੇ ਉਹ ਸੌਦਾ ਵੇਚਦੇ ਕੱਢ ਲੈਣਾ ਉਹਦੇ ਵਿੱਚੋਂ। ਤੋ ਗੁਰੂ ਸਾਹਿਬ ਇਹ ਵੀ ਸਪਸ਼ਟ ਕਰਦੇ ਨੇ ਕਿ ਮਿੱਠੇ ਬੋਲ ਹੋਣੇ ਬੜੀ ਚੰਗੀ ਗੱਲ ਹੈ, ਨਿਰਮਲ ਬੋਲੀ ਹੋਣੀ ਬੜੀ ਚੰਗੀ ਗੱਲ ਹੈ, ਲੇਕਿਨ ਉਹਦੇ ਪਿੱਛੇ ਭਾਵਨਾ ਵੀ ਸ਼ੁੱਧ ਹੋਣੀ ਚਾਹੀਦੀ ਹੈ। ਨਹੀਂ ਤੇ ਉਹਦੇ ਕੋਲੋਂ ਖੋਹਰੇ ਬੋਲਾਂ ਵਾਲਾ ਹੀ ਚੰਗਾ। ਅਗਰ ਉਹਦੇ ਅੰਦਰ ਭਾਵਨਾਵਾਂ ਚੰਗੀਆਂ ਨੇ, ਉਹ ਕਿਸੇ ਨੂੰ ਖੋਹਰੇ ਬੋਲ ਬੋਲਦਾ, ਕਿਸੇ ਦੇ ਭਲੇ ਲਈ, ਕਿਸੇ ਦੀ ਬੁਰਾਈ ਲਈ ਉਸਨੂੰ ਟੋਕਦਾ, ਰੋਕਦਾ, ਬਈ ਇਹਦਾ ਨੁਕਸਾਨ ਹੋ ਜਾਏਗਾ, ਤੇ ਉਹ ਭਾਵੇਂ ਰੁੱਖੇ ਬੋਲਾਂ 'ਚ ਬੋਲਦਾ, ਉਹਦੇ ਨਾਲ ਉਹ ਰੁੱਖੇ ਬੋਲਾਂ ਵਾਲਾ ਚੰਗਾ ਹੈ। ਇੱਕ ਬੰਦਾ ਮਿੱਠੀ ਬੋਲ ਕੇ ਤੁਹਾਡੀ ਤਾਰੀਫਾਂ ਕਰੀ ਜਾ ਰਿਹਾ, ਤੁਸੀਂ ਗਲਤ ਕੰਮ ਕਰ ਰਹੇ ਹੋ, ਉਹਦੀ ਵੀ ਹਾਮੀ ਭਰੀ ਜਾ ਰਿਹਾ, ਤੇ ਉਹ ਮਿੱਠੇ ਬੋਲ ਵੀ ਕਿਸੇ ਕੰਮ ਨਹੀਂ ਹਨ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਪਟ ਤੋਂ ਭਾਵ ਰੇਸ਼ਮ। ਜਿਹਨਾਂ ਦਾ ਹਿਰਦਾ ਅੰਦਰ ਰੇਸ਼ਮ ਦੇ ਕੱਪੜੇ ਵਾਂਗ ਕੋਮਲ ਹੈ, ਕਿਸੇ ਦਾ ਬੁਰਾ ਨਹੀਂ ਚਾਹੁੰਦੇ, ਹਰ ਕਿਸੇ ਦਾ ਭਲਾ ਚਾਹੁੰਦੇ ਨੇ, ਕਿਸੇ ਨਾਲ ਈਰਖਾ ਦਵੇਖ ਵੈਰ ਵਿਰੋਧ ਨਹੀਂ। ਬਾਹਰ ਗੁੱਦੜ, ਤੇ ਬਾਹਰੋਂ ਅਗਰ ਉਹ ਰੁੱਖੇ ਸੁੱਖੇ ਵੀ ਲੱਗਦੇ ਹੋਣ, ਤੇ ਭਲੇ ਸੰਸਾਰ। ਗੁਰੂ ਸਾਹਿਬ ਕਹਿੰਦੇ ਨੇ, ਇਹਨਾਂ ਕੋਲੋਂ ਉਹ ਬੰਦੇ ਭਲੇ ਨੇ ਫਿਰ, ਜਿਹੜੇ ਮਿੱਠੀਆਂ ਬੋਲੀਆਂ ਬੋਲ ਕੇ ਲੋਕਾਂ ਨੂੰ ਲੁੱਟਦੇ ਨੇ, ਉਹਨਾਂ ਕੋਲੋਂ ਫਿਰ ਉਹ ਚੰਗੇ ਨੇ ਕਿ ਜਿਨ੍ਹਾਂ ਦਾ ਹਿਰਦਾ ਕੋਮਲ ਹੈ, ਦਿਲ 'ਚ ਕਿਸੇ ਦਾ ਮਾੜਾ ਨਹੀਂ ਸੋਚਦੇ, ਮਨ 'ਚ ਕਿਸੇ ਦਾ ਮਾੜਾ ਨਹੀਂ ਸੋਚਦੇ, ਬਾਹਰੋਂ ਭਾਵੇਂ ਉਹ ਰੁੱਖੇ ਹੀ ਬੋਲਦੇ ਹੋਣ। ਤਿਨ ਨੇਹ ਲੱਗਾ ਰੱਬ ਸੇਤੀ ਦੇਖਨੀ ਵਿਚਾਰ। ਪਰਮਾਤਮਾ ਦੇ ਦੀਦਾਰ ਦੀ ਵਿਚਾਰ ਉਹਨਾਂ ਵਿੱਚ ਹੈ। ਹਰ ਪਾਸੇ ਪਰਮਾਤਮਾ ਨੂੰ ਦੇਖਣ ਕਰਕੇ ਤਿਨ ਨੇਹ ਲੱਗਾ ਰੱਬ ਸੇਤੀ, ਪਰਮਾਤਮਾ ਨਾਲ ਉਹਨਾਂ ਦਾ ਪਿਆਰ ਹੈ, ਪਰਮਾਤਮਾ ਦੇ ਜੀਵਨ ਨਾਲ ਉਹਨਾਂ ਦਾ ਪਿਆਰ ਹੈ। ਅਤੇ ਇਸ ਲਈ ਅੰਦਰੋਂ ਉਹ ਕੋਮਲ ਹਿਰਦੇ ਵਾਲੇ ਨੇ, ਉਹ ਪ੍ਰਵਾਨ ਹਨ। ਰੁੱਖੇ ਬੋਲਾਂ ਵਾਲੇ ਵੀ ਐਸੇ ਪ੍ਰਵਾਨ। ਰੰਗ ਹੱਸੇ ਰੰਗ ਰੋਵੇ ਚੁੱਪੀ ਕਰ ਜਾਏ। ਉਹ ਰੱਬੀ ਰੰਗ ਵਿੱਚ ਆਪਣੇ ਮਨ ਨੂੰ ਰੰਗ ਕੇ ਰੱਖਦੇ ਨੇ। ਉਹਦੇ ਰੰਗ ਵਿੱਚ ਦੁੱਖ ਸੁੱਖ ਵਿੱਚ ਇੱਕ ਸਮਾਨ, ਕਦੇ ਹੱਸਦੇ ਖੇਡਦੇ, ਹਰ ਹਾਲਤ ਵਿੱਚ ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਨੇ। ਤੇ ਜੇ ਕੋਈ ਦੁੱਖ ਮਿਲੇ ਤੇ ਉਹ ਦੁੱਖ ਸਹਿੰਦੇ ਹੋਇਆਂ ਫਿਰ ਚੁੱਪ ਕਰਕੇ, ਭਾਵ ਸਬਰ ਕਰਕੇ, ਸੰਤੋਖ ਕਰਕੇ ਪ੍ਰਭੂ ਦੀ ਰਜ਼ਾ ਵਿੱਚ ਰਹਿਣਾ ਵੀ ਸਿੱਖ ਲੈਂਦੇ ਨੇ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਮ। ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਕਿਸੇ ਦੀ ਮੁਹਤਾਜੀ ਨਹੀਂ ਕਰਦੇ। ਉਹ ਸੱਚੇ ਨਾਮ ਤੋਂ ਬਿਨਾਂ ਕਿਸੇ ਹੋਰ ਦੀ ਪਰਵਾਹ ਨਹੀਂ। ਬਾਝ ਸੱਚੇ ਨਾਮ, ਪਰਮਾਤਮਾ ਦੇ ਨਾਮ ਤੋਂ, ਰੱਬ ਵਿੱਚ ਵਿਸ਼ਵਾਸ ਰੱਖਦੇ ਨੇ ਕਿ ਮੇਰੀ ਹਰ ਜ਼ਰੂਰਤ, ਮੇਰਾ ਹਰ ਦੁੱਖ ਸੁੱਖ ਦਾ ਭਾਈਵਾਲ ਉਹ ਮੇਰਾ ਪ੍ਰਭੂ ਮਾਲਕ, ਮੇਰਾ ਪਰਮ ਪਿਤਾ ਮੇਰੇ ਸਿਰ ਤੇ ਹੈ, ਮੈਨੂੰ ਕਿਸੇ ਹੋਰ ਦੀ ਮੁਹਤਾਜੀ ਦੀ ਕੀ ਲੋੜ ਹੈ। ਦਰ ਵਾਟ ਉੱਪਰ ਖਰਚ ਮੰਗਾ ਜਬੈ ਦੇ ਤਾਂ ਖਾਏ। ਉਹ ਹਰ ਵੇਲੇ ਇਹ ਸੋਚਦੇ ਨੇ ਕਿ ਪ੍ਰਭੂ ਹੀ ਸਾਨੂੰ ਪੈਦਾ ਕਰਕੇ ਸਾਨੂੰ ਪਾਲਣਾ ਕਰਨ ਵਾਲਾ ਹੈ, ਤੇ ਉਹਦੇ ਦਰ ਤੇ ਹੀ ਹਰ ਵੇਲੇ ਉਹ ਸੁਰਤੀ ਟਿਕਾ ਕੇ ਰੱਖਦੇ ਨੇ। ਜੋ ਮੰਗਦੇ ਨੇ ਪਰਮਾਤਮਾ ਤੋਂ ਮੰਗਦੇ ਨੇ, ਜਬੈ ਦੇ ਤਾਂ ਖਾਏ, ਜੋ ਪਰਮਾਤਮਾ ਦੇਂਦਾ ਫਿਰ ਉਹ ਸੰਤੋਖ ਨਾਲ ਉਸੇ ਨੂੰ ਖਾਂਦੇ ਨੇ, ਭਾਵ ਉਹੀ ਚੀਜ਼ਾਂ ਵਰਤਦੇ ਨੇ ਜੋ ਪ੍ਰਭੂ ਵੱਲੋਂ ਸਹਿਜ ਸੁਭਾਅ ਮਿਲੀਆਂ। ਕੋਈ ਗਲਤ ਤਰੀਕੇ ਨਹੀਂ ਵਰਤਣੇ ਪਏ, ਕੋਈ ਵਿਕਾਰਾਂ ਵਾਲੇ ਤਰੀਕੇ ਨਹੀਂ ਵਰਤਣੇ ਪਏ, ਪ੍ਰਭੂ ਵੱਲੋਂ ਦਿੱਤਾ ਹੋਇਆ ਜੋ ਉਹਦੇ ਵਿੱਚ ਸੰਤੁਸ਼ਟ ਰਹਿੰਦੇ ਨੇ।
ਕਿਉਂਕਿ ਉਹਨਾਂ ਨੂੰ ਸਮਝ ਆਉਂਦੀ ਹੈ, ਦੀਬਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਉਹ ਇੱਕੋ ਰੱਬ ਦੀ ਕਚਹਿਰੀ ਸੱਚੀ ਹੈ, ਉਹ ਹੀ ਹਰ ਪਾਸੇ ਉਹਦਾ ਹੀ ਹੁਕਮ ਚੱਲਦਾ ਹੈ ਤੇ ਉਹ ਹਰ ਇੱਕ ਦੀ ਚੰਗੀ ਤਰ੍ਹਾਂ ਜਾਣ ਪਛਾਣ ਜਾਣਦਾ ਹੈ ਕਿ ਕੌਣ ਚੰਗਾ ਹੈ, ਮਾੜਾ ਹੈ, ਸਾਰਿਆਂ ਦੀ ਪਛਾਣ ਚੰਗੀ ਤਰ੍ਹਾਂ ਕਰਦਾ ਹੈ। ਇਸ ਲਈ ਉਹ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਤੇ ਸੰਸਾਰ ਨਾਲ ਵਰਤਨ ਵਿਹਾਰ ਵੀ ਇਹੋ ਜਿਹਾ ਕਰਦੇ ਨੇ। ਦਰ ਲੇ ਲੇਖਾ ਪੀੜ ਛੁੱਟੈ ਨਾਨਕਾ ਜਿਉ ਤੇਲ। ਉਹਨਾਂ ਨੂੰ ਪਤਾ ਹੈ ਕਿ ਉਹ ਆਪਣੇ ਦਰ ਤੇ ਚੰਗੇ ਮੰਦਿਆਂ ਦਾ ਲੇਖਾ ਲੈਂਦਾ ਹੈ, ਸਭਨਾਂ ਨੂੰ ਪੈਦਾ ਕਰਨ ਵਾਲੇ ਦੀ ਸੰਭਾਲ ਵੀ ਕਰਦਾ ਹੈ, ਪਾਲਦਾ ਵੀ ਹੈ, ਪਰ ਉਹਨਾਂ ਦੇ ਕਰਮਾਂ ਦਾ ਲੇਖਾ ਜੋਖਾ ਵੀ ਕਰਦਾ ਹੈ। ਤੇ ਜਿਹੜੇ ਐਸੇ ਮੰਦ ਕਰਮੀ, ਫਿੱਕੇ ਬੋਲ ਬੋਲਣ ਵਾਲੇ ਜਾਂ ਪਖੰਡੀ ਨੇ, ਬਾਹਰੋਂ ਹੋਰ ਤੇ ਅੰਦਰੋਂ ਹੋਰ, ਉਹਨਾਂ ਦਾ ਫਿਰ ਉਹਨੂੰ ਲੇਖਾ ਦੇਣਾ ਪੈਂਦਾ ਹੈ। ਉਹ ਫਿਰ ਮਾਨੋ ਜਿਸ ਤਰ੍ਹਾਂ ਤਿਲ ਪੀੜੇ ਜਾਂਦੇ ਨੇ ਕਹਾਣੀ ਵਿੱਚ, ਇਸ ਤਰ੍ਹਾਂ ਉਹਨਾਂ ਨੂੰ ਦੁੱਖ ਦੇ ਕੇ ਉਹਨਾਂ ਨੂੰ ਐਸੇ ਦੁੱਖ ਮਿਲਦੇ ਨੇ ਫਿਰ ਕੁਦਰਤੀ ਨਿਯਮਾਂ ਆਧਾਰ, ਤਾਂ ਕਿ ਉਹ ਰਸਤੇ ਤੇ ਆ ਜਾਣ, ਉਹ ਸੁਧਰ ਜਾਣ। ਉਹ ਫਿਰ ਕੁਦਰਤੀ ਉਹਨਾਂ ਵਾਸਤੇ ਹੀ ਉਹ ਰੱਬੀ ਨਿਯਮ ਲਾਗੂ ਹੋ ਜਾਂਦੇ ਨੇ ਕਿ ਮੰਦ ਕਰਮੀ ਮੰਦੀ ਸੋਚ ਦੇ ਕਾਰਨ, ਦੂਜੇ ਦਾ ਬੁਰਾ ਸੋਚਣ ਦੇ ਕਾਰਨ ਉਹਨਾਂ ਨੂੰ ਆਪ ਨੂੰ ਦੁੱਖ ਮਿਲਦੇ ਨੇ, ਤਾਂ ਕਿ ਉਹਨਾਂ ਬੁਰਾਈਆਂ ਤੋਂ ਪਿੱਛੇ ਹਟਣ। ਇਸ ਤਰੀਕੇ ਨਾਲ ਉਹਨਾਂ ਨੂੰ ਪੀੜਿਆ ਜਾਂਦਾ ਹੈ, ਭਾਵ ਉਹਨਾਂ ਨੂੰ ਸਜ਼ਾ ਮਿਲਦੀ ਹੈ ਇਸ ਤਰੀਕੇ ਦੇ ਨਾਲ। ਤੋ ਇੱਥੇ ਅੱਜ ਅਸੀਂ ਨਜ਼ਰ ਮਾਰੀਏ, ਅਸੀਂ ਵੀ ਬਾਹਰੋਂ ਬਾਹਰੋਂ ਬੜੇ ਲੰਬੇ ਚੋਲੇ ਪਾ ਕੇ, ਸਾਡੇ ਲੀਡਰ ਲੋਕ ਜਿਹੜੇ ਨੇ, ਸਾਡੇ ਆਗੂ ਕੌਮ ਦੇ ਜਿਹੜੇ ਨੇ, ਉਹ ਪਰਾਈ ਮੁਹਤਾਜੀ ਨਹੀਂ ਛੱਡਦੇ। ਉਹ ਬੇਗਾਨਿਆਂ ਦੇ ਕਹਿਣ ਤੇ ਆਪਣੀ ਕੌਮ ਦਾ ਘਾਣ ਕਰੀ ਜਾ ਰਹੇ ਨੇ। ਕੌਮ ਦੇ ਹਿਤੈਸ਼ੀ, ਕੌਮ ਦਾ ਦਰਦ ਰੱਖਣ ਵਾਲੇ ਲੋਕ ਕੁਰਲਾ ਰਹੇ ਨੇ, ਇਹਨਾਂ ਦੇ ਖਿਲਾਫ ਬੋਲ ਰਹੇ ਨੇ ਵੀ ਤੁਸੀਂ ਗਲਤ ਲੋਕਾਂ ਨਾਲ ਸਮਝੌਤੇ ਕਰਕੇ ਆਪਣੀ ਕੌਮ ਦੇ ਹੱਕ 'ਚ ਫੈਸਲੇ ਨਹੀਂ ਕਰਦੇ, ਧਰਮ ਦੇ ਆਧਾਰ ਤੇ ਫੈਸਲੇ ਨਹੀਂ ਕਰਦੇ, ਗਲਤ ਫੈਸਲੇ ਕਰਦੇ ਹੋ, ਗਲਤ ਲੋਕਾਂ ਦੀ ਹਮਾਇਤ ਕਰਦੇ ਹੋ ਔਰ ਚੰਗੇ ਲੋਕਾਂ ਨੂੰ ਕੌਮ ਚੋਂ ਖਾਰਜ ਕਰੀ ਜਾ ਰਹੇ ਹੋ। ਬਹੁਤ ਸਾਰੇ ਐਸੇ ਫੈਸਲੇ ਗਲਤ ਕਰ ਰਹੇ ਨੇ ਕੌਮੀ ਲੀਡਰ, ਜਿਹਦੇ ਖਿਲਾਫ ਸੰਗਤ ਵਿੱਚ ਆਵਾਜ਼ ਉੱਠਦੀ ਹੈ, ਲੇਕਿਨ ਕੋਈ ਪਰਵਾਹ ਨਹੀਂ ਕਰਦੇ। ਤੋ ਇਹ ਗੁਰਸਿੱਖਾਂ ਦੀ ਨਿਸ਼ਾਨੀਆਂ ਨਹੀਂ ਹੁੰਦੀਆਂ, ਸੱਚੇ ਧਰਮੀ ਲੋਕਾਂ ਦੀ ਨਿਸ਼ਾਨੀਆਂ ਨਹੀਂ ਹੁੰਦੀਆਂ। ਧਰਮੀ ਲੋਕ ਜਿਹੜੇ ਰੱਬ 'ਚ ਵਿਸ਼ਵਾਸ ਕਰਕੇ, ਆਪਣੇ ਧਰਮ 'ਚ ਵਿਸ਼ਵਾਸ ਕਰਕੇ ਸੱਚੇ ਫੈਸਲੇ ਕਰਦੇ ਨੇ, ਸੱਚੇ ਜਿਹੜੇ ਹੁਕਮ ਆਪਣੀ ਕੌਮ ਤੇ ਲਾਗੂ ਕਰਦੇ ਨੇ, ਕੌਮ ਦੇ ਜਿਹੜੇ ਆਗੂ ਬਣਦੇ ਨੇ। ਤੋ ਇੱਥੋਂ ਅਸੀਂ ਇਹ ਸਿੱਖਿਆ ਲਈਏ। ਪਉੜੀ। ਆਪੇ ਹੀ ਕਰਣਾ ਕੀਓ, ਕਲ ਆਪੇ ਹੀ ਤੇ ਧਾਰੀਐ। ਪਰਮਾਤਮਾ ਨੇ ਆਪ ਹੀ ਕਰਨਾ ਕੀਓ, ਮਤਲਬ ਸਾਰੀ ਸ੍ਰਿਸ਼ਟੀ ਆਪ ਹੀ ਪੈਦਾ ਕੀਤੀ ਹੈ ਤੇ ਕਲ ਆਪੇ ਹੀ ਤੇ ਧਾਰੀਐ। ਸ੍ਰਿਸ਼ਟੀ ਵਿੱਚ ਆਪਣੀ ਸੱਤਿਆ ਜੋ ਹੈ, ਆਪਣੀ ਜੋ ਕਲਾ, ਜਿਸ ਕਾਰਨ ਸ੍ਰਿਸ਼ਟੀ ਜਿਉਂਦੀ ਹੈ, ਅਸੀਂ ਜਿਉਂਦੇ ਹਾਂ, ਤੁਰਦੇ ਫਿਰਦੇ ਹਾਂ, ਇਹ ਸ਼ਕਤੀ ਆਪਣੇ ਅੰਦਰ, ਸਾਡੇ ਅੰਦਰ ਉਹ ਕਲਾ ਵੀ ਉਸਨੇ ਪਰਮਾਤਮਾ ਨੇ ਧਾਰਨ ਕੀਤੀ ਹੈ, ਪਾਈ ਹੋਈ ਹੈ, ਜਿਸ ਆਸਰੇ ਅਸੀਂ ਜਿਉਂਦੇ ਹਾਂ। ਦੇਖੇ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਕੱਚੀ ਪੱਕੀ ਧਰ, ਕੱਚੇ ਬੰਦੇ, ਪੱਕੇ ਬੰਦੇ, ਸੱਚੇ ਜੀਵਨ ਵਾਲੇ ਬੰਦੇ, ਭੈੜੇ ਜੀਵਨ ਵਾਲੇ ਬੰਦੇ, ਸਾਰਿਆਂ ਤੇ ਉਹਦੀ ਆਪਣੀ ਨਿਗਾਹ ਹੈ ਔਰ ਸਾਰਿਆਂ ਦੀ ਸੰਭਾਲ ਵੀ ਉਹ ਕਰਦਾ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਪਰ ਜਿਹੜਾ ਸੰਸਾਰ ਤੇ ਉਹਨੇ ਇੱਥੇ ਭੇਜਿਆ ਹੈ, ਸੰਸਾਰ ਤੇ ਜੋ ਆਇਆ ਹੈ, ਇਹ ਉਹਦੀ ਵਾਰੀ ਆਉਣੀ ਆਉਣੀ, ਆਪਣੀ ਵਾਰੀ ਤੇ ਸਾਰਿਆਂ ਨੇ ਚਲੇ ਜਾਣਾ, ਸਭ ਨੇ ਇੱਥੋਂ ਚਲੇ ਜਾਣਾ, ਇੱਥੇ ਸਦਾ ਟਿਕੇ ਨਹੀਂ ਰਹਿਣਾ। ਹਰ ਇੱਕ ਨੂੰ ਇਹ ਵਾਰੀ ਆਉਂਦੀ ਹੈ ਸੰਸਾਰ ਤੋਂ ਜਾਣ ਦੀ। ਜਿਤਨਾ ਹੀ ਉਸ ਮਾਲਕ ਦਾ ਹੁਕਮ ਹੈ, ਇਤਨੀ ਦੇਰ ਹੀ ਉਹ ਸੰਸਾਰ ਵਿੱਚ ਜਿਉ ਸਕਦਾ, ਉਹਦੇ ਵਿੱਚ ਉਹ ਕਲਾ ਪ੍ਰਭੂ ਦੀ ਪਾਈ ਹੋਈ ਕਿਸੇ ਵੇਲੇ ਵੀ ਖਿੱਚ ਸਕਦਾ ਹੈ। ਜਿਸ ਕੇ ਜੀਅ ਪ੍ਰਾਨ ਹੈ, ਕਿਉ ਸਾਹਿਬ ਮਨੁ ਵਿਸਾਰੀਐ। ਤੇ ਜਿਸ ਪਰਮਾਤਮਾ ਨੇ ਕਲ ਆਪੇ ਹੀ ਤੇ ਧਾਰੀਐ, ਜਿਸ ਨੇ ਸਾਡੇ ਅੰਦਰ ਆਪਣੀ ਕਲਾ, ਆਪਣੀ ਸ਼ਕਤੀ, ਆਪਣੀ ਤਾਕਤ, ਆਪਣੀ ਆਤਮਾ ਪਾਈ ਹੋਈ ਹੈ, ਉਹ ਜਿਸ ਦੇ ਇਹ ਜੀਵ ਹੈ, ਪ੍ਰਾਣ ਹੈ, ਜਿਸ ਕੇ ਜੀਅ ਪ੍ਰਾਨ ਹੈ, ਕਿਉਂ ਸਾਹਿਬ ਮਨਹੁ ਵਿਸਾਰੀਐ? ਐਸਾ ਮਾਲਕ ਮਨ ਤੋਂ ਕਿਉਂ ਭੁਲਾਇਆ ਜਾਏ? ਉਸ ਨੂੰ ਚੇਤੇ ਰੱਖਿਆ ਜਾਏ ਜਿਹਦੇ ਆਸਰੇ ਸਾਡਾ ਜੀਵਨ ਹੈ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਕਿਸੇ ਦੂਜੇ ਦਾ ਕੰਮ ਨਹੀਂ, ਆਪਣਾ ਹੀ ਕੰਮ ਹੈ। ਆਪਣੇ ਜੀਵਨ ਨੂੰ ਸਵਾਰਨਾ ਹੈ, ਆਪ ਇਸ ਯੋਗ ਬਣਨਾ ਹੈ ਕਿ ਅਸੀਂ ਉਹਦੇ ਦਰ ਤੇ ਇੱਜ਼ਤ ਦੇ ਪਾਤਰ ਬਣ ਜਾਈਏ, ਉਹਦੀ ਜੋਤ ਵਿੱਚ ਅਸੀਂ ਸਮਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।